ਹੁਣ ਜਿਹੜੀ ਆਪਣੇ ਪੰਜਾਬ 'ਚ ਪ੍ਰੋਫਾਈਲਾਂ ਨੇ, ਉਹ 60 ਤੋਂ 70% ਜਿਹੜੀ ਪ੍ਰੋਫਾਈਲਾਂ ਨੇ, ਉਹ ਅਨਸਕਿਲਡ ਵਾਲੀਆਂ ਨੇ। ਲੋਕ ਏਜੰਟ ਕੋਲ ਜਾਂਦੇ ਆ, ਕਹਿੰਦੇ ਕਿ ਸਾਡੇ ਬੱਚੇ ਨੂੰ ਨਾ ਤਾਂ ਇੰਗਲਿਸ਼ ਆਉਂਦੀ ਹੈ ਜੀ, ਨਾ ਸਾਡੇ ਬੱਚੇ ਨੂੰ ਕੋਈ ਕੰਮ ਆਉਂਦਾ। ਜਦ ਕਿ ਹਮੇਸ਼ਾ ਇੱਕ ਸਕਿੱਲਡ ਪ੍ਰੋਫਾਈਲ 'ਤੇ ਜਾਣਾ ਚਾਹੀਦਾ। ਤੁਸੀਂ ਪਹਿਲਾਂ ਕੋਈ ਦੇਖੋ, ਹੁਣ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਡਿਗਰੀ ਕਰਨੀ ਆ।
ਕਿਉਂਕਿ ਜ਼ਿਆਦਾ ਕਮਾਈ
ਤੁਸੀਂ ਇੱਕ ਛੋਟਾ ਮੋਟਾ 6 ਜਾਂ 8, 1 ਸਾਲ ਦਾ ਤੁਸੀਂ ਡਿਪਲੋਮਾ ਕਰ ਲਓ। ਡਿਪਲੋਮਾ ਤੁਸੀਂ ਕਰ ਲਿਆ ਕੋਈ ਵੀ, ਜਿਵੇਂ ਹੁਣ ਕੁੱਕ ਦਾ ਹੋ ਗਿਆ, ਸ਼ੈਫ ਦਾ ਹੋ ਗਿਆ, ਇਲੈਕਟ੍ਰੀਸ਼ੀਅਨ ਦਾ ਹੋ ਗਿਆ। ਅਗਰ ਤੁਸੀਂ ਪੜ੍ਹੇ ਵੀ ਨਹੀਂ ਹੋਏ, ਤੁਸੀਂ 10 ਜਾਂ 12ਵੀਂ ਪਾਸ ਹੋ, ਤੁਸੀਂ ਡਿਪਲੋਮਾ ਕਰ ਲਿਆ, ਡਿਪਲੋਮੇ ਤੋਂ ਬਾਅਦ ਤੁਸੀਂ ਇੱਕ ਟ੍ਰੇਨਿੰਗ ਪ੍ਰੋਗਰਾਮ ਜੁਆਇਨ ਕਰ ਲਿਆ।
ਠੀਕ ਹੈ।
ਤੁਸੀਂ ਚਾਹੇ ਉਹ ਕੁੱਕ ਦਾ ਹੋਵੇ, ਚਾਹੇ ਇਲੈਕਟ੍ਰੀਸ਼ੀਅਨ, ਪਲੰਬਰ, ਵੈਲਡਰ ਦਾ ਹੋਵੇ, ਤੁਸੀਂ ਉਹ ਜੁਆਇਨ ਕਰ ਲਿਆ। ਉਸ ਤੋਂ ਬਾਅਦ ਤੁਸੀਂ ਸੇਮ ਫੀਲਡ ਦਾ ਤੁਸੀਂ ਕਿਸੇ ਕੰਪਨੀ 'ਚ ਲੱਗ ਕੇ ਐਕਸਪੀਰੀਅੰਸ ਲੈ ਲਿਆ।
ਠੀਕ ਹੈ।
ਕੋਈ ਵੱਡੀ ਕੰਪਨੀ ਹੈ ਜਾਂ ਕੋਈ ਛੋਟੀ, ਜਿਹੜੀ ਰਜਿਸਟਰ ਹੈ। ਐਦਾਂ ਨਹੀਂ ਵੀ ਕਿਸੇ ਦੁਕਾਨ ਤੇ ਲੱਗ ਗਏ ਜਾਂ ਕਿਤੇ ਹੋਰ, ਹਨਾ, ਉਹ ਰਜਿਸਟਰ ਨਹੀਂ ਹੁੰਦੀ। ਤੁਸੀਂ ਵਧੀਆ ਕਿਸੇ ਰਜਿਸਟਰ ਕੰਪਨੀ, ਕਿਸੇ ਫਰਮ ਨਾਲ ਰਜਿਸਟਰ ਹੋ ਕੇ ਤੁਸੀਂ ਆਪਣੇ ਆਪ ਨੂੰ ਐਕਸਪੀਰੀਅੰਸ ਸ਼ੋਅ ਕਰਨਾ ਤੇ ਉਹ ਤੁਹਾਡਾ ਵੈਲਿਡ ਹੋਏਗਾ।
ਸ਼ੋਅ ਕਰਨਾ
ਉਸ ਤੋਂ ਬਾਅਦ ਤੁਸੀਂ ਆਪਣੇ ਆਪ ਤੇ ਕੰਮ ਕਰਨਾ।